ਤੇ ਅੱਜ ਇੱਕ ਅਲੱਗ ਟੌਪਿਕ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆ ਸਾਂਝੀ ਕਰਨੀ ਹੈ ਕਿ ਤੁਹਾਡੇ ਕੋਲ ਜਿਹੜਾ ਸੰਦ ਪੈੜਾ ਆ ਉਹ ਕਿੰਨਾ ਗਿਆ। ਕੰਮ ਜਿਹੜਾ ਪਹਿਲਾਂ ਜੇਸੀਬੀ ਦਾ ਸ਼ੁਰੂ ਕੀਤਾ ਕਿ ਜਾਂ ਪਹਿਲਾਂ ਕੰਬਾਈਨ? ਉਦੋਂ ਕੋ ਆਪਣੇ ਕੋ ਕਿੰਨਾ ਕੁ ਸੰਦ ਪੈੜਾ ਸੀ ਤੇ ਜ਼ਮੀਨ ਕਿੰਨੀ ਕੀ?
ਇਹ ਦੋ ਹਜ਼ਾਰ ਉੱਨੀ ਮਾਡਲ ਮਸ਼ੀਨ ਹੈ ਜੀ ਆਪਣੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ।
ਇਹ ਪੰਜਾਬ ਦੇ ਵਿੱਚ ਪਹਿਲੀ ਏਸੀ ਕੈਬਨ ਮਸ਼ੀਨ ਆਪਾਂ ਨੂੰ ਦਿੱਤੀ ਸੀ ਉਹਨਾਂ ਨੇ।
ਅੱਛਾ ਜੀ। ਛੋਟੇ ਜ਼ਿਮੀਂਦਾਰ ਵੀਰ ਹੁੰਦੇ ਜਿਹੜੇ, ਉਹਨਾਂ ਦੇ ਜਵਾਕ ਕਹਿੰਦੇ ਆ ਵੀ ਆਪਾਂ ਨਾ ਢਾਈਆਂ ਕਿੱਲਿਆਂ ਦਾ ਸਾਡਾ ਇੱਥੇ ਕੀ ਬਣਨਾ ਤੇ ਆਪਾਂ ਬਾਹਰ ਜਾਈਏ। ਇਹਨਾਂ ਮਸ਼ੀਨਾਂ ਤੋਂ ਇਲਾਵਾ, ਟਰੈਕਟਰਾਂ ਤੋਂ ਇਲਾਵਾ ਤੇ ਟਰਾਲੀਆਂ ਕਿੰਨੀਆਂ ਆਪਣੇ ਕੋਲ? ਲੈ ਵੀ ਜੱਟੋ ਸੁਣ ਲਓ, ਇਹ ਇੱਥੇ ਰਹਿ ਕੇ ਜਿਹੜੀ ਆ ਨਾ ਇੰਨੀ ਤਰੱਕੀ ਕੀਤੀ ਜਾ ਸਕਦੀ ਆ ਜੇ ਰੱਬ ਤੇ ਵਿਸ਼ਵਾਸ ਹੋਵੇ ਤੇ ਆਪਣੇ ਆਪ ਤੇ ਭਰੋਸਾ ਹੋਵੇ। ਤੇ ਫਿਰ ਮਿੱਤਰੋ ਵਿਦੇਸ਼ ਜਿਹੜੇ ਆ ਬਹੁਤ ਛੋਟੇ ਪੈ ਜਾਂਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Majhail Sardar. ਤੇ ਅੱਜ ਇੱਕ ਅਲੱਗ ਟੌਪਿਕ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆ ਸਾਂਝੀ ਕਰਨੀ ਆ, ਕਿਉਂਕਿ ਅੱਗੇ ਮਸ਼ੀਨਰੀ ਦੀ ਗੱਲਬਾਤ ਚੱਲਦੀ ਰਹੀ ਤੇ ਅੱਜ ਤੁਹਾਨੂੰ ਮੈਂ ਉਸ ਨੌਜਵਾਨ ਨਾਲ ਮਿਲਾਉਣਾ ਆ ਜਿਨੇ ਪੰਜਾਬ 'ਚ ਰਹਿ ਕੇ ਤਰੱਕੀ ਕੀਤੀ, ਵਧੀਆ ਰੋਟੀ ਪਾਣੀ ਦਾ ਜੁਗਾੜ ਤੋਰਿਆ ਤੇ ਵਿਦੇਸ਼ ਜਾਣ ਤੋਂ ਨਾ ਕੀਤੀ। ਗੱਲਬਾਤ ਕਰਦੇ ਆ ਆਪਾਂ ਮਨਪ੍ਰੀਤ ਸਿੰਘ ਹੋਣਾ ਨਾਲ। ਮਨਪ੍ਰੀਤ ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਨੇ ਮਨਦੀਪ ਸਿੰਘ ਵੀ ਸਾਡੇ। ਇਹ ਸਾਰਾ ਤਾਮਝਾਮ ਜਿੰਨਾ ਸਾਡੇ ਪਿੱਛੇ ਖੜਾ ਆ ਇਹ ਇਹਨਾਂ ਵੀਰਾਂ ਦੀ ਬਦੌਲਤ ਆ। ਤੇ ਗੱਲਬਾਤ ਕਰਦੇ ਆ ਵੀ ਇਹ ਸਾਰਾ ਕੁਝ ਕਿਵੇਂ ਬਣਿਆ। ਤੇ ਮਨਪ੍ਰੀਤ ਵੀਰ ਸਭ ਤੋਂ ਪਹਿਲਾਂ ਤੇ ਇਹ ਦੱਸੋ ਤੁਹਾਡੇ ਕੋਲ ਜਿਹੜਾ ਸੰਦ ਪੈੜਾ ਆ ਉਹ ਕਿੰਨਾ ਗਿਆ?
ਸੰਦ ਪੜਾ ਜੀ ਆਪਣੇ ਕੋਲ ਚਾਰ ਤੱਕ ਪੈਣਾ ਜੀ।
ਚਾਰ ਕੰਬਾਈਨ ਹੈ।
ਤਿੰਨ ਵੱਡੀਆਂ ਵੱਡੀਆਂ ਕੰਬਾਈਨਾਂ ਜੀ, ਇੱਕ ਟਰੈਕਟਰ ਕੰਬਾਈਨ ਹੈ ਜੀ,
ਅੱਛਾ ਜੀ, ਠੀਕ ਹੈ।
ਤਿੰਨ ਜੇਸੀਬੀ ਆਪਣੇ ਕੋਲ ਜੀ, ਇੱਕ ਚਾਈਨਾ ਵਾਲੀ ਬੈਕ ਲੋਡਰ, ਸੌਰੀ ਚਾਈਨਾ ਵਾਲੀ ਐਕਸਾਵੇਟਰ ਮਸ਼ੀਨ ਹੈ ਜੀ ਆਪਣੇ ਕੋਲ, ਮਤਲਬ ਨਹਿਰਾਂ ਦੇ ਕੰਮ ਆਉਂਦੀ ਹੈ ਜੀ।
ਅੱਛਾ ਜੀ, ਐਕਸਕਾਵੇਟਰ ਮਸ਼ੀਨ ਹੈ, ਠੀਕ ਹੈ।
ਠੀਕ ਹੈ ਜੀ। ਤੇ ਆਪਣੇ ਕੋਲ ਛੱਬੀ ਟਰੈਕਟਰ ਹੈ ਜੀ ਟੋਟਲ।
ਛੱਬੀ ਟਰੈਕਟਰ ਹੈ,
ਹਾਂਜੀ, ਉਹਦੇ ਵਿੱਚ ਇੱਕੀ ਟਰੈਕਟਰ ਮਹਿੰਦਰਾ ਦੇ ਹੈ ਜੀ, ਕੁਛ ਜੌਂਡੀਅਰ ਹੈ ਜੀ, ਇੱਕ ਅੱਠ ਸੌ ਪਚਵੰਜਾ ਤੇ ਇੱਕ ਕਰਤਾਰ ਟਰੈਕਟਰ ਹੈ ਜੀ, ਨਵਾਂ ਲੈ ਕੇ ਆਏ, ਕਾਲਾ ਘੋੜਾ ਜੀ।
ਇੱਕੀ ਟਰੈਕਟਰ ਮਹਿੰਦਰਾ ਦੇ। ਅੱਛਾ ਜੀ, ਠੀਕ ਹੈ। ਆਹ ਜਿਹੜਾ ਹੈ ਜਿਹੜਾ ਕਾਲਾ ਘੋੜਾ, ਠੀਕ ਹੈ ਜੀ।
ਹਾਂਜੀ।
ਤੇ ਇੱਕ ਕੰਮ ਜਿਹੜਾ ਪਹਿਲਾਂ ਜੇਸੀਬੀ ਦਾ ਸ਼ੁਰੂ ਕੀਤਾ ਕਿ ਜਾਂ ਪਹਿਲਾਂ ਕੰਬਾਈਨਾਂ ਦਾ ਸੀ?
ਨਹੀਂ, ਪਹਿਲਾਂ ਆਪਾਂ ਕੰਮ ਸਟਾਰਟ ਕਰਿਆ ਜੀ ਲੇਜ਼ਰ ਲੈਵਲ ਤੋਂ ਜੀ, ਦੋ ਹਜ਼ਾਰ ਨੌ ਤੋਂ ਜੀ।
ਅੱਛਾ ਜੀ, ਦੋ ਹਜ਼ਾਰ ਨੌ ਤੋਂ।
ਹਾਂਜੀ, ਦੋ ਹਜ਼ਾਰ ਨੌ ਚ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਬੱਤੀ ਸਾਲ ਉਮਰ ਹੈ ਜੀ।
ਬੱਤੀ ਸਾਲ।
ਹਾਂਜੀ
ਤੇ ਨੌ ਮਤਲਬ ਕਿ ਸੋਲਾਂ ਸਾਲ ਹੋ ਗਏ ਤੁਹਾਨੂੰ ਕੰਮ ਸ਼ੁਰੂ ਕੀਤੇ ਨੂੰ।
ਹਾਂਜੀ ਹਾਂਜੀ ਸਰ।
ਅੱਛਾ, ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀ ਆਪਣੇ ਕੋ ਕਿੰਨਾ ਕੁ ਸੰਦ ਪੈੜਾ ਸੀ ਤੇ ਜ਼ਮੀਨ ਕਿੰਨੀ ਕੀ ਸੀ?
ਹਾਂਜੀ, ਆਪਣੇ ਕੋਲੇ ਟੋਟਲ ਜ਼ਮੀਨ ਦਸ ਕਿੱਲੇ ਜੀ, ਮੇਰੇ ਫਾਦਰ ਸਾਹਿਬ ਨੂੰ ਪੰਜ ਕਿੱਲੇ ਆਉਂਦੀ ਜੀ।
ਅੱਛਾ ਅੱਛਾ ਜੀ,
ਤੇ ਅਸੀਂ ਦੋ ਭਰਾ ਏ, ਸਾਨੂੰ ਢਾਈ ਢਾਈ ਕਿੱਲੇ ਆਉਂਦੀ ਜੀ।
ਠੀਕ ਹੈ।
ਹਾਂਜੀ।
ਤੇ ਲੇਜ਼ਰ ਲੈਵਲ ਕਿਹੜੇ ਟਰੈਕਟਰ ਨਾਲ ਸ਼ੁਰੂ ਕੀਤਾ?
ਆਪਾਂ ਅਰਜਨ ਅਲਟਰਾ ਛੇ ਸੌ ਪੰਜ ਜੀ।
ਅੱਛਾ ਜੀ।
ਉਹ ਤੋਂ ਪਹਿਲਾਂ ਆਪਣੇ ਕੋਲ ਇੱਕ ਟਰੈਕਟਰ ਸੀਗਾ ਫਾਰਮ ਟਰੈਕ ਸੱਠ, ਉਹ ਆਪਾਂ ਨਵਾਂ ਲਿਆ ਸੀ ਦੋ ਹਜ਼ਾਰ ਪੰਜ ਚ ਜੀ।
ਫਾਰਮ ਟਰੈਕ ਸੱਠ। ਅੱਛਾ ਜੀ।
ਤੇ ਦੋ ਹਜ਼ਾਰ ਨੌ ਚ ਲਿਆ ਸੀ ਆਪਾਂ ਅਰਜਨ ਛੇ ਸੌ ਪੰਜ ਜੀ ਅਲਟਰਾ।
ਮਤਲਬ ਜਦੋਂ ਤੁਸੀਂ ਕਿਰਾਏ ਦਾ ਕੰਮ ਸ਼ੁਰੂ ਕੀਤਾ ਲੇਜ਼ਰ ਲੈਵਲ ਦਾ, ਉਦੋਂ ਕਿੰਨੇ ਟਰੈਕਟਰ ਸੀ ਤੁਹਾਡੇ ਕੋਲ?
ਹਾਂਜੀ। ਉਹਦੇ ਕੋਲ ਸਾਡੇ ਕੋਲ ਦੋ ਸੀਗੇ, ਦੂਜਾ ਅਰਜਨੇਟਰ ਸੀਗੇ।
ਦੂਜਾ ਅਰਜਨ ਟਰੈਕਟਰ ਸੀ।
ਹਾਂਜੀ ਹਾਂਜੀ।
ਦੋ ਹਜ਼ਾਰ ਨੌ ਚ ਤੁਸੀਂ ਕੰਮ ਸ਼ੁਰੂ ਕੀਤਾ, ਉਸ ਤੋਂ ਬਾਅਦ ਫਿਰ
ਦੋ ਹਜ਼ਾਰ ਨੌ ਚ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਦਸ ਚ ਕੰਬਾਈਨ ਲਈ ਸੀ ਆਪਣੀ ਟਰੈਕਟਰ ਕੰਬਾਈਨ।
ਟਰੈਕਟਰ ਕੰਬਾਈਨ ਜਿਹੜੀ ਹੁਣ ਵੀ ਕੋਲ ਆ।
ਹਾਂਜੀ ਹਾਂਜੀ, ਕੋਲੇ ਜੀ ਆਪਣੇ ਕੋਲ, ਉਹ ਵੀ ਦਿਖਾਵਾਂਗੇ ਤੁਹਾਨੂੰ ਜੀ ਅੰਦਰ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਆਪਾਂ ਤੂੜੀ ਵਾਲਾ ਰੀਪਰ ਲਿਆ ਸੀਗਾ ਜੀ ਦੋ ਹਜ਼ਾਰ ਗਿਆਰਾਂ ਚ।
ਦੋ ਹਜ਼ਾਰ ਗਿਆਰਾਂ ਚ ਤੂੜੀ ਵਾਲਾ ਰੀਪਰ ਲੈ ਲਿਆ,
ਹਾਂਜੀ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਫਿਰ ਟਰੈਕਟਰ ਕੰਬਾਈਨ ਫੇਰ ਲਈ ਸੀ।
ਫਿਰ ਟਰੈਕਟਰ ਕੰਬਾਈਨ ਲਈ।
ਹਾਂਜੀ, ਇੱਕ ਹੋਰ ਲਈ ਸੀ ਟਰੈਕਟਰ ਕੰਬਾਈਨ ਬਲਕਾਰ ਦੀ, ਉਹ ਆਪਾਂ ਸੇਲ ਕਰਤੀ ਸੀ ਹੁਣ।
ਅੱਛਾ, ਠੀਕ ਹੈ। ਅੱਛਾ,
ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਚ ਟਰੈਕਟਰ ਫਿਰ ਟਰੈਕਟਰ ਲੈ ਲਿਆ ਸੀਗਾ ਜੀ ਆਪਾਂ ਹੋਰ।
ਠੀਕ ਹੈ।
ਚੌਦਾਂ ਚ ਟਰੈਕਟਰ ਲੈ ਲਿਆ ਸੀਗਾ ਜੀ, ਫਿਰ ਸਤਾਰਾਂ ਚ, ਸਤਾਰਾਂ ਤੋਂ ਲੈ ਕੇ ਮਤਲਬ ਸਤਾਰਾਂ ਤੋਂ ਲੈ ਕੇ ਪੱਚੀ ਤੱਕ ਉਸ ਤੋਂ ਬਾਅਦ ਟਰੈਕਟਰ ਜ਼ਿਆਦਾ ਹੋਏ ਜੀ ਆਪਣੇ ਕੋਲ। ਸਤਾਰਾਂ ਦੇ ਟਰੈਕਟਰ ਆਪਣੇ ਕੋਲ ਚਾਰ ਹੀ ਸੀਗੇ ਜੀ।
ਟਰੈਕਟਰ ਜ਼ਿਆਦਾ। ਜੇਸੀਬੀ ਦਾ ਕੰਮ ਕਦੋਂ ਸ਼ੁਰੂ ਕੀਤਾ?
ਦੋ ਹਜ਼ਾਰ ਸਤਾਰਾਂ ਦੀ ਪਹਿਲੀ ਮਸ਼ੀਨ ਲਈ ਸੀ ਆਪਾਂ ਜੀ।
ਦੋ ਹਜ਼ਾਰ ਸਤਾਰਾਂ ਚ। ਤੇ ਆਹ ਜਿਹੜੀਆਂ ਮਸ਼ੀਨਾਂ ਕਰਤਾਰ ਦੀਆਂ ਦੋ ਏਸੀ ਕੈਬਨ ਵਾਲੀਆਂ, ਇਹ ਬਹੁਤ ਘੱਟ ਨੇ, ਮੈਂ ਤੁਹਾਡੇ ਕੋਲ ਵੇਖੀਆਂ ਨੇ।
ਹਾਂਜੀ। ਇਹ ਆਪਣੀ ਇਹ ਦੋ ਹਜ਼ਾਰ ਉੱਨੀ ਮਾਡਲ ਮਸ਼ੀਨ ਹੈ ਜੀ ਆਪਣੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ।
ਇਹ ਪੰਜਾਬ ਦੇ ਵਿੱਚ ਪਹਿਲੀ ਏਸੀ ਕੈਬਨ ਮਸ਼ੀਨ ਆਪਾਂ ਨੂੰ ਦਿੱਤੀ ਸੀ ਉਹਨਾਂ ਨੇ।
ਅੱਛਾ ਜੀ, ਠੀਕ ਹੈ। ਤੇ
ਇਹ ਪੰਜਾਬ 'ਚ ਪਹਿਲੀ ਮਸ਼ੀਨ ਆਪਣੀ।
ਤੇ ਇਹ ਵਾਲੀ ਇਹ ਦੋ ਹਜ਼ਾਰ ਤੇਈ, ਉਹ ਦੋ ਹਜ਼ਾਰ ਚੌਵੀ ਹੈ।
ਇਹ ਦੋ ਹਜ਼ਾਰ ਤੇਈ ਹੈ ਜੀ, ਉਹ ਦੋ ਹਜ਼ਾਰ ਚੌਵੀ। ਹਾਂਜੀ।
ਤੇ ਨਾਲ ਜਿਹੜੀਆਂ ਟਰੈਕਟਰ ਵਾਲੀ ਵੱਖਰੀ।
ਉਹ ਟਰੈਕਟਰ ਵਾਲੀ ਦੋ ਹਜ਼ਾਰ ਦਸ ਮਾਡਲ ਆਪਣੇ ਕੋਲ ਜੀ।
ਤੇ ਠੀਕ ਹੈ ਜੀ। ਤੇ ਇੰਨਾ ਸੰਦ ਬੜਾ ਇਕੱਠਾ ਕੀਤਾ, ਤੇ ਇੰਨਾ ਪੈਸਾ ਜਿਹੜਾ ਇਕੱਠਾ, ਕਦੀ ਸੋਚਿਆ ਨਹੀਂ ਵੀ ਪਹਿਲਾਂ ਵੀ ਬਾਹਰ ਚੱਲ ਜਾਈਏ?
ਹਾਂਜੀ ਹਾਂਜੀ।
ਕਿਉਂਕਿ ਆਮ ਛੋਟੇ ਜ਼ਿਮੀਂਦਾਰ ਵੀਰ ਹੁੰਦੇ ਜਿਹੜੇ, ਉਹਨਾਂ ਦੇ ਜਵਾਕ ਕਹਿੰਦੇ ਆ ਵੀ ਆਪਾਂ ਨਾ ਢਾਈਆਂ ਕਿੱਲਿਆਂ ਦਾ ਸਾਡਾ ਇੱਥੇ ਕੀ ਬਣਨਾ, ਤੇ ਆਪਾਂ ਬਾਹਰ ਜਾਈਏ।
ਇਹ ਬਾਹਰ ਬਾਹਰ ਜਾਣ ਬਾਰੇ ਆਪਾਂ ਸੋਚਿਆ ਹੀ ਨਹੀਂ ਸੀਗਾ ਜੀ।
ਅੱਛਾ,
ਆਪਾਂ ਸੋਚਿਆ ਸੀ ਵੀ ਇੱਥੇ ਹੀ ਆਪਾਂ ਮਿਹਨਤ ਕਰਕੇ ਸਿਸਟਮ ਵੱਡਾ ਕਰਾਂਗੇ, ਮਤਲਬ ਕੰਮ ਜਾਂ ਵਧਾਵਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ
ਚਲੋ ਮਾਲਕ ਨੇ ਮਿਹਨਤ ਨੂੰ ਫਲ ਲਾਇਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਏਸੀ ਕੈਬਨ ਤੇ ਨਾਨ ਏਸੀ ਕੈਬਨ ਜਿਹੜੀ ਮਸ਼ੀਨ ਆ, ਇਹਦੇ 'ਚ ਤੁਹਾਨੂੰ ਕੀ ਫਰਕ ਲੱਗਾ ਏਸੀ ਕੈਬਨ ਤੇ ਨਾਨ ਏਸੀ ਕੈਬਨ ਦੇ ਵਿੱਚ?
ਹਾਂਜੀ। ਏਸੀ ਕੈਬਨ ਜੀ ਚਲਾਉਣ 'ਚ ਚਲਾਉਣ ਵਾਲੇ ਬੰਦੇ ਨੂੰ ਆਰਾਮਦਾਇਕ ਰਹਿੰਦੀ ਜੀ।
ਹਾਂ,
ਠੀਕ ਹੈ ਜੀ, ਫਿਰ ਬੰਦਾ ਕੰਮ ਜ਼ਿਆਦਾ ਕਰਦਾ ਉਹਨੇ ਜੀ।
ਤੇ ਅਗਰ ਵਿਜ਼ੀਬਿਲਟੀ ਜਿਹੜੀ ਆ ਏਸੀ ਕੈਬਨ ਦੀ ਹੈਗੀ ਆ ਵੀ ਜਿੱਦਾਂ ਨਾਨ ਏਸੀ ਦੀ ਹੁੰਦੀ ਆ, ਕਿਉਂਕਿ ਉਹ ਤਾਂ ਓਪਨ ਆ ਸਾਰਾ, ਤੇ ਇਹਦੇ ਅੱਗੇ ਲੱਗਾ ਹੈ ਸ਼ੀਸ਼ਾ, ਗਲਾਸ ਲੱਗਾ ਆ, ਤੇ ਵਿਜ਼ੀਬਿਲਟੀ ਉਵੇਂ ਦੇ ਇੱਕੋ ਜਿਹੀ ਆ ਕਿ ਜਾਂ ਫਰਕ ਪੈਂਦਾ ਆ?
ਹਾਂਜੀ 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 ਹਾਂਜੀ। ਨਹੀਂ ਨਹੀਂ, ਇੱਕੋ ਹੀ ਆਪਣੇ ਕੈਮਰੇ ਲੱਗੇ ਹੋਏ ਇਹਦੇ ਵਿੱਚ, ਮਸ਼ੀਨ ਦੇ ਵਿੱਚ ਆਪਾਂ ਕੈਮਰੇ ਲਵਾਏ ਸੀ ਖੁਦ ਹੀ।
ਅੱਛਾ ਅੱਛਾ, ਠੀਕ ਹੈ।
ਆਪਣੇ ਇੰਜਣ ਤੇ ਵੀ ਕੈਮਰਾ ਲੱਗੇ ਹੋਏ ਆ, ਮਗਰਲੀ ਬੈਕ ਸਾਈਡ ਵੀ ਕੈਮਰੇ ਲੱਗੇ ਹੋਏ, ਸਾਰੀ ਸਾਈਡ ਕੈਮਰੇ ਲੱਗੇ ਹੋਏ।
ਅੱਛਾ, ਠੀਕ ਹੈ।
ਤੇ ਇਸ ਵੇਲੇ
ਫਿਰ ਐਂ ਨਾ ਜੀ, ਜੇ ਹੁਣ ਮੰਨ ਲਓ ਇੱਕ ਬੰਦਾ ਦਸ ਘੰਟੇ ਕੰਮ ਕਰਦਾ ਜੀ, ਇਹ ਤੇ ਪੰਦਰਾਂ ਘੰਟੇ ਆਰਾਮ ਦੇ ਨਾਲ ਬੰਦਾ ਕੰਮ ਕਰ ਲੈਂਦਾ ਜੀ, ਵੀਹ ਘੰਟੇ ਕਰ ਲੈਂਦਾ ਜੀ।
ਉਹ ਬੱਲੇ ਸ਼ੇਰਾ, ਹਾਂ ਨਹੀਂ ਫਰਕ ਤੇ ਪੈਂਦਾ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਇਹਨਾਂ ਮਸ਼ੀਨਾਂ ਤੋਂ ਇਲਾਵਾ, ਟਰੈਕਟਰਾਂ ਤੋਂ ਇਲਾਵਾ ਤੇ ਟਰਾਲੀਆਂ ਕਿੰਨੀਆਂ ਆਪਣੇ ਕੋਲ,
ਟਰਾਲਾਂ ਟਰਾਲੇ ਹੈਗੇ ਜੀ ਆਪਣੇ ਕੋਲ ਮਿੱਟੀ ਵਾਲੀ, ਸਤਾਰਾਂ ਅਠਾਰਾਂ ਟਰਾਲੇ ਹੋਣਗੇ ਜੀ ਆਪਣੇ ਕੋਲ।
ਕਿੰਨੇ ਕੁ ਹੋਣਗੇ? ਸਤਾਰਾਂ ਅਠਾਰਾਂ ਟਰਾਲੇ ਹੋਣਗੇ।
ਹਾਂਜੀ।
ਸਾਲ 'ਚ ਕਿੰਨਾ ਕੁ ਕੰਮ ਕਰ ਜਾਂਦੇ ਹੋ?
ਕੰਮ ਤਾਂ ਮ- ਵਧੀਆ ਹੋ ਜਾਂਦਾ ਜੀ ਕੰਮ।
ਆਮ ਕਈ ਵਾਰੀ ਕਹਿੰਦੇ ਨੇ ਵੀ ਕੰਮ ਜੇਸੀਬੀ ਨੂੰ ਕੰਮ ਨਹੀਂ ਮਿਲਦਾ ਜਾਂ।
ਨਹੀਂ ਨਹੀਂ ਨਹੀਂ, ਵਧੀਆ ਕੰਮ ਹੋ ਜਾਂਦਾ ਜੀ। ਅਹ ਵਾਢੀ ਵੇਲੇ ਆਪਾਂ ਕਣਕ ਦੀ ਵਾਢੀ ਵੇਲੇ ਪਹਿਲਾਂ ਕਣਕ ਵੱਢਦੇ ਜੀ, ਫਿਰ ਤੂੜੀ ਬਣਾਉਣੀ ਜੀ।
ਹਾਂ, ਠੀਕ ਹੈ,
ਠੀਕ ਹੈ, ਤੂੜੀ ਵਾਲੇ ਰੀਪਰ ਆਪਣੇ ਕੋਲ ਜੀ ਦੋ।
ਦੋ ਰੀਪਰ ਹੈ,
ਹਾਂਜੀ, ਉਸ ਤੋਂ ਬਾਅਦ ਆਪਾਂ ਲੇਜ਼ਰ ਲੈਵਲ ਚਲਾਉਣੀ ਜੀ ਦੋ।
ਠੀਕ ਹੈ,
ਠੀਕ ਹੈ ਜੀ, ਲੇਜ਼ਰ ਲੈਵਲ ਤੋਂ ਬਾਅਦ ਆਪਾਂ ਮਸ਼ੀਨ ਜੇਸੀਬੀ ਨਾਲ ਮਿੱਟੀ ਚੱਕਦੇ ਜੀ।
ਠੀਕ ਹੈ,
ਮਤਲਬ ਸਾਰਾ ਸਾਲ ਅਸੀਂ ਫ੍ਰੀ ਨਹੀਂ ਹੁੰਦੇ ਜੀ।
ਠੀਕ ਹੈ, ਹਾਂ,
ਫਿਰ ਉਸ ਤੋਂ ਬਾਅਦ ਫਿਰ ਝੋਨਾ ਆ ਜਾਂਦਾ ਜੀ। ਝੋਨਾ ਵੱਢ ਕੇ ਜੀ ਅਸੀਂ ਸੁਪਰ ਸੀਡਰ ਚਲਾਉਣੀ ਜੀ।
ਅੱਛਾ,
ਸੁਪਰ ਸੀਡਰ ਚਲਾਉਣੇ ਘੱਟੋ ਘੱਟ ਪੰਜ ਛੇ ਟਰੈਕਟਰਾਂ ਦੇ ਜੀ ਆਪਾਂ।
ਪੰਜ ਛੇ ਟਰੈਕਟਰਾਂ ਦੇ ਸੁਪਰ ਸੀਡਰ ਚਲਾਉਣੇ ਆ।
ਹਾਂਜੀ, ਘੱਟੋ ਘੱਟ ਮੈਕਸੀਮਮ ਆਪਾਂ ਹਜ਼ਾਰ ਤੋਂ ਪਲੱਸ ਕਿੱਲਾ ਵਾਹਣ ਬੀਜ ਦਿੰਦੇ ਆਪਾਂ।
ਲੈ ਵੀ ਜੱਟੋ ਸੁਣ ਲਓ, ਇਹ ਇੱਥੇ ਰਹਿ ਕੇ ਜਿਹੜੀ ਆ ਨਾ ਇੰਨੀ ਤਰੱਕੀ ਕੀਤੀ ਜਾ ਸਕਦੀ ਆ ਜੇ ਰੱਬ ਤੇ ਵਿਸ਼ਵਾਸ ਹੋਵੇ ਤੇ ਆਪਣੇ ਆਪ ਤੇ ਭਰੋਸਾ ਹੋਵੇ। ਤੇ ਫਿਰ ਮਿੱਤਰੋ ਵਿਦੇਸ਼ ਜਿਹੜੇ ਆ ਬਹੁਤ ਛੋਟੇ ਪੈ ਜਾਂਦੇ ਆ। ਤੇ ਗੱਲ ਵੀਰ ਦੀ ਜਿਹੜੀ ਆ ਧਿਆਨ ਨਾਲ ਸੁਣਿਓ ਤੇ ਅੱਗੇ ਜਵਾਕਾਂ ਨੂੰ ਜ਼ਰੂਰ ਵਿਖਾਇਓ ਇਹ ਵੀਡੀਓ, ਜਿਹੜੇ ਇਹ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕੰਮ ਨਹੀਂ ਹੋਣਾ, ਇਟਲੀ 'ਚ ਜਾ ਕੇ ਅਸੀਂ ਗੰਢੇ ਜ਼ਰੂਰ ਪੁੱਟ ਲਾਂਗੇ। ਤੇ ਉਹਨਾਂ ਵਾਸਤੇ ਸਪੈਸ਼ਲ ਵੀਡੀਓ ਆ ਵੀਰਾਂ ਵਾਸਤੇ ਜਿਹੜੇ ਕਹਿੰਦੇ ਆ ਕਿ ਇੱਥੇ ਢਾਈਆਂ ਕਿੱਲਿਆਂ 'ਚੋਂ ਕੀ ਬਣਦਾ ਆ, ਜਿੰਨਾ ਕੁਛ ਆ ਸਾ ਢਾਈਆਂ ਕਿੱਲਿਆਂ ਦੀ ਬਦੌਲਤ ਆ। ਤੇ ਇਸ ਵੇਲੇ ਜੇ ਇੰਨਾ ਸੰਦ ਪੜਾ ਹੈ ਆਪਣੇ ਕੋਲ,
ਹਾਂਜੀ।
ਕਰਜ਼ਾ ਕੁਰਜ਼ਾ ਵੀ ਹੈਗਾ?
ਨਹੀਂ ਜੀ, ਆਪਾਂ ਉਹ ਹਿਸਾਬ ਨਾਲ ਚੱਲਦੇ ਹਾਂ ਜੀ।
ਅੱਛਾ,
ਹੌਲੀ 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 ਵਧਾਇਆ ਆਪਾਂ ਸਾਰਾ ਢਾਂਚਾ ਜੀ।
ਠੀਕ ਹੈ, ਮਤਲਬ ਕਰਜ਼ਾ ਰਹਿਤ ਆ ਸਾਰੀ ਮਸ਼ੀਨਰੀ।
ਹਾਂਜੀ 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 ਹਾਂਜੀ। ਕੁਛ ਹੈਗੇ ਜੀ, ਮੰਨ ਲਓ ਲੋਨ ਤੇ ਆਪਣੇ ਕੋਲ ਪੰਜ ਚਾਰ ਟਰੈਕਟਰ ਹੈਗੇ ਜੀ, ਬਾਕੀ ਫ੍ਰੀ ਹੈ ਜੀ।
ਚਲੋ ਪੰਜ ਚਾਰ ਦੀ ਤੇ ਐਡੀ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਬਿਜ਼ਨਸ ਦੇ ਵਿੱਚ ਥੋੜੇ ਬਹੁਤੇ ਨਿੱਕੀ ਤੇ ਚੱਲਦੇ ਰਹਿੰਦੇ ਆ।
ਹਾਂਜੀ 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 ਹਾਂਜੀ
ਗੱਡੀ ਵੀ ਆਪਣੀ
ਹਾਂਜੀ, ਇਹ ਆਪਣੀ ਨਵੀਂ ਲਈ ਸੀ।
ਨਵੀਂ ਲਈ ਸੀ, ਕਿਆ ਬਾਤ।
ਹਾਂਜੀ ਹਾਂਜੀ।
ਤੇ ਨਾਲ ਵੀਰ ਇੱਧਰ ਕੋਠੀ ਵੀ ਸ਼ੁਰੂ ਕੀਤੀ ਆ, ਕੋਠੀ ਵੀ ਬਣ ਰਹੀ ਆ ਤੇ ਸਭ ਕੁਝ ਇੱਥੋਂ ਹੀ ਆ। ਤੇ ਹੁਣ ਆਪਾਂ ਥੋੜਾ ਜਿਹਾ ਏਸੀ ਕੈਬਨ ਵੇਖੀਏ ਮਸ਼ੀਨ ਦਾ ਵੀ ਏਸੀ ਕੈਬਨ ਕਿੱਦਾਂ ਦਾ, ਕਿਉਂਕਿ ਆਪਾਂ ਕੰਬਾਈਨ ਜਿਹੜੀ ਆ ਪਹਿਲੀ ਵਾਰ ਏਸੀ ਕੰਬਾਈਨ ਜਿਹੜੀ ਆ ਵੇਖੀ ਆ, ਕੈਬਨ ਉਹਦਾ ਵੇਖਿਆ, ਕਿਉਂਕਿ ਟਰੈਕਟਰ ਦਾ ਕੈਬਨ ਜਿਹੜਾ ਆ ਕਰਤਾਰ ਦਾ ਏਸੀ ਕੈਬਨ ਤੁਸੀਂ ਦੇਖਿਆ ਆ, ਤੇ ਮਸ਼ੀਨ ਦਾ ਜਿਹੜਾ ਕੰਬਾਈਨ ਦਾ ਹਾਰਵੈਸਟਰ ਦਾ ਉਹ ਏਸੀ ਕੈਬਨ ਕਿਵੇਂ ਦਾ ਆ ਉਹ ਵੇਖਦੇ ਆ।
ਇਹ ਦੇਖੋ।
ਇੱਧਰ ਚਲੀਏ, ਚਲੋ ਜੀ।
ਹਾਂਜੀ।
ਲਓ ਵੀ ਮਿੱਤਰੋ, ਆ ਆ ਗਿਆ ਜੀ ਏਸੀ ਕੈਬਨ ਕੰਬਾਈਨ ਦਾ, ਤੇ ਹੁਣ ਆਪਾਂ ਸਟੀਅਰਿੰਗ ਤੇ ਬਹਿ ਜਾਂਦੇ ਆ ਤੇ ਨਾਲ ਤੁਹਾਨੂੰ ਦਿਖਾਉਨੇ ਆ। ਅੱਛਾ, ਇਹ ਏਸੀ ਵੈਂਟ ਆ ਗਏ।
ਹਾਂਜੀ ਸਰ।
ਠੀਕ ਹੈ ਜੀ, ਇਹ ਵੀ ਏਸੀ ਵੈਂਟ ਆ ਗਿਆ।
ਨਹੀਂ ਜੀ, ਤੋਂ ਹੋ ਹਵਾ ਖਿੱਚਦਾ ਹੀ ਹੈ।
ਅੱਛਾ ਜੀ, ਖਿੱਚਦਾ ਹੈ।
ਹਾਂਜੀ, ਕੋਇਲ ਲੱਗੀ ਹੋਈ ਮਤਲਬ ਇੱਥੇ।
ਇਹ ਸਕਰੀਨ,
ਹਾਂਜੀ, ਇਹ ਸਟੀਰੀਓ ਹੈ ਇਹਦਾ।
ਇਹ ਸਾਊਂਡ ਸਿਸਟਮ, ਸਟੀਰੀਓ ਸਿਸਟਮ ਹੈ ਨਾ।
ਹਾਂਜੀ ਹਾਂਜੀ।
ਤੇ ਇੱਧਰ ਜਿਹੜੇ ਆ ਗਏ, ਇਹ ਸਾਰੇ ਸਵਿਚ ਆ ਗਏ।
ਸਵਿਚ ਆ ਗਈ।
ਠੀਕ ਹੈ ਜੀ, ਇੱਧਰ ਮਿਊਜ਼ਿਕ ਸਿਸਟਮ, ਲਾਈਟ ਤੇ ਇੱਧਰ ਆ ਗਏ।
ਇਹ ਆਪਣੀ ਐਲ ਸੀ ਡੀ ਆ ਗਈ ਆਪਦੀ ਲਾਈ ਹੋਈ ਖੁਦ ਦੀ।
ਅੱਛਾ, ਇਹ ਤੁਸੀਂ ਆਪ ਅਸੈਂਬਲ ਕਰਾਈ ਹੈ?
ਹਾਂਜੀ ਹਾਂਜੀ। ਇਹ ਸਾਰੇ ਕੈਮਰੇ ਫਿਟਿੰਗ ਕੀਤੀ ਹੋਈ,
ਠੀਕ ਹੈ। ਇਹਦੇ ਨਾਲ ਸਾਰੇ ਕੈਮਰੇ ਜਿਹੜੇ ਆ ਅਟੈਚ ਆ।
ਅਟੈਚ ਕੀਤੀ ਹੋਈ। ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਮਨਪ੍ਰੀਤ ਵੀ, ਵਾਕਿਆ ਦੀ ਵਿਜ਼ੀਬਿਲਟੀ ਤੇ ਬਹੁਤ ਸੋਹਣੀ ਆ, ਅੱਗੇ ਕਲੀਅਰ ਆ, ਪਰ ਬਾਹਰੋਂ ਲੱਗਦਾ ਸੀ ਕਿ ਜਿਵੇਂ ਵਿਜ਼ੀਬਿਲਟੀ ਇਹਦੀ ਘੱਟ ਆ।
ਨਹੀਂ, ਇਹਦੇ ਵਿੱਚ ਜਮਾਂ ਡਸਟ ਨਹੀਂ ਆਉਂਦੀ ਜੀ।
ਹਾਂ, ਡਸਟ ਨਹੀਂ ਹੈਗੀ। ਤੇ ਇੱਧਰ ਸਾਰੇ ਲੀਵਰ ਆ। ਲੀਵਰ ਆਮ ਕੰਬਾਈਨ ਦੇ ਜਿੱਦਾਂ ਉਵੇਂ ਹੈ ਕਿ ਜਾਂ ਫਰਕ ਹੁੰਦਾ ਹੈ?
ਨਹੀਂ, ਇਹ ਸਿੰਗਲ ਲੀਵਰ ਹੈ ਜੀ ਤੇ ਛੇ ਗੇਅਰੀ ਹੈ ਜੀ।
ਅੱਛਾ ਜੀ, ਇਹ ਛੇ ਗੇਅਰ ਆ, ਇਹ ਬਾਕੀ ਲੀਵਰ ਜਿਹੜੇ ਆ ਦੂਸਰੇ ਸਿਸਟਮ ਵਾਲੇ ਸਾਰੇ।
ਹਾਂਜੀ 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 ਹਾਂਜੀ।
ਤੇ ਜਿਹੜੀ ਨੌਨ ਏਸੀ ਉਹਦੇ ਚ ਕਿੰਨੇ ਗੇਅਰ ਆਉਂਦੇ?
ਉਹਦੇ ਜੀ ਪੰਜ, ਚਾਰ ਵੀ ਆਉਂਦੇ ਜੀ।
ਉਹਦੇ ਚ ਚਾਰ ਵੀ ਆਉਂਦੇ, ਪੰਜ ਵੀ ਆਉਂਦੇ, ਇਹ ਚ ਛੇ ਆਉਂਦੇ ਆ।
ਹਾਂਜੀ, ਛੇ ਆਉਂਦੇ।
ਠੀਕ ਹੈ, ਇਹਦੇ ਚ ਕੋਈ ਅਹ ਇਹਦੇ ਪਾਵਰ ਦਾ ਵੀ ਫਰਕ ਹੈ?
ਇਹਦਾ ਇੰਜਨ ਆਮ ਮਸ਼ੀਨਾਂ ਨਾਲੋਂ ਵੱਡਾ, ਇੱਕ ਸੌ ਤੇਤੀ ਐਚ ਪੀ ਇੰਜਨ ਹੈ ਇਹਦਾ ਜੀ।
ਅੱਛਾ,
ਸੋਕਾ ਲੇਲੈਂਡ ਦਾ ਇੰਜਨ ਹੈ ਜੀ, ਇੱਕ ਸੌ ਤੇਤੀ ਐਚ ਪੀ ਇੰਜਨ ਹੈ ਜੀ।
ਤੇ ਦੂਸਰਾ ਜਿਹੜਾ ਉਹ ਇੱਕ ਸੌ ਇੱਕ ਹਾਰਸ ਪਾਵਰ ਹੈ, ਇਹ ਇੱਕ ਸੌ ਤੇਤੀ ਹੈ।
ਦੂਸਰਾ ਇੱਕ ਸੌ ਇੱਕ ਹਾਰਸ ਪਾਵਰ ਹੁੰਦਾ ਜੀ। ਹਾਂਜੀ ਹਾਂਜੀ, ਇੱਕ ਸੌ ਤੇਤੀ।
ਤੇ ਚਲੋ ਬਾਕੀ ਗੱਲ ਆਪਾਂ
ਇਹ ਸਟੀਅਰਿੰਗ ਦਾ ਐਡਜਸਟ ਵਾਲਾ ਜੀ ਸਾਰਾ ਜੀ। ਇਹ ਬਾਹਰਲਾ ਇਟਲੀ ਦਾ ਲੱਗਿਆ ਹੋਇਆ ਜੀ। ਆਹ ਦੇਖੋ ਜੀ,
ਅੱਛਾ, ਠੀਕ ਠੀਕ। ਅੱਛਾ, ਇਹ ਸਾਰਾ ਸਟੀਅਰਿੰਗ ਜਿਹੜਾ ਐਡਜਸਟੇਬਲ ਹੈ ਇਹਦਾ,
ਇਟਲੀ ਦਾ ਲੱਗਿਆ ਹੋਇਆ ਜੀ।
ਇਟਾਲੀਅਨ ਆ।
ਹਾਂਜੀ, ਅੱਸੀ ਪਚਾਸੀ ਹਜ਼ਾਰ ਦਾ ਜੀ।
ਕੀ ਬਾਤ ਹੈ, ਕੀ ਬਾਤ। ਅੱਛਾ, ਬਹੁਤ ਵਧੀਆ ਹੈ।
ਹਾਂਜੀ,
ਇਸ ਵਿੱਚ ਇਹ ਕਾਹਦੇ ਲਾਈਟਾਂ, ਪਾਰਕਿੰਗ ਲਾਈਟਸ ਦੇ।
ਇਹ ਲਾਈਟਾਂ ਨਹੀਂ ਜੀ, ਇੱਕ ਪਾਰਕਿੰਗ ਲਾਈਟ ਹੈ ਜੀ।
ਤੇ ਬਹੁਤ ਵਧੀਆ ਹੈ ਪਲੇਟਫਾਰਮ ਵੀ, ਤੇ ਇਹਦੀ ਜਿਹੜੀ ਸੀਟ ਹੈ, ਸੀਟ ਬਹੁਤ ਕੰਫਰਟੇਬਲ ਹੈ,
ਸੀਟ ਵੀ ਬਹੁਤ ਮਹਿੰਗੀ ਹੋਈ, ਪੈਂਤੀ ਹਜ਼ਾਰ ਰੁਪਏ ਦੀ ਸੀਟ ਹੈ ਜੀ।
ਕੰਫਰਟੇਬਲ ਬੜੀ ਹੈ, ਬੰਦਾ ਥੱਕਦਾ ਹੀ ਨਹੀਂ ਇਹਦੇ ਤੇ।
ਹਾਂਜੀ।
ਉਹ ਜੀ ਹੁਣ ਚੱਲਦੇ ਆਪਾਂ ਥੱਲੇ ਤੇ ਬਾਕੀ ਗੱਲਬਾਤ ਕਰਦੇ ਆਂ ਥੱਲੇ ਜਾ ਕੇ। ਕੰਬਾਈਨ ਤੋਂ ਇਲਾਵਾ ਤੁਹਾਨੂੰ ਬਾਕੀ ਸੰਦ ਪੜਾ ਵੀ ਦਿਖਾਉਨੇ ਆ। ਇੱਕ ਇਹ ਬੂਮ ਮਸ਼ੀਨ ਲੱਗੀ ਹੈ ਜੀ, ਜੇਸੀਬੀ, ਇਹ ਵੀ ਜੇਸੀਬੀ ਤੇ ਨਾਲ
ਹਾਂ, ਇਹ ਨਹਿਰਾਂ ਦਾ ਕੰਮ ਵਾਸਤੇ ਜੀ।
ਨਹਿਰਾਂ ਦੇ ਕੰਮ ਵਾਸਤੇ, ਖਾਸ ਕਰਕੇ ਚਿੱਕੜ ਚੋਬੇ 'ਚ, ਹੈਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਆਪਣੇ ਸਾਰੇ ਟਰੈਕਟਰ ਲੱਗੇ ਆ
ਹਾਂਜੀ, ਉਹ ਕੁਛ ਟਰੈਕਟਰ ਕੰਮ ਤੇ ਉੱਠ ਗਏ ਨੇ।
ਤੇ ਬਾਕੀ ਜਿਹੜੇ ਕੁਝ ਆ ਉਹ ਕੰਮ ਤੇ ਚਲ ਗਏ ਆ। ਤੇ ਰਿਪੇਅਰ ਦਾ ਕੰਮ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ, ਚਾਬੀਆਂ ਪਾਨੇ ਸਭ ਖਿਲਰੇ ਪਏ ਆ। ਤੇ ਇਹ ਸਾਰਾ ਕੰਮ ਕਾਰ ਜਿਹੜਾ ਦਿਖਾਉਣ ਦਾ ਮਕਸਦ ਇਹੀ ਆ ਕਿ ਬੰਦਾ ਸਾਫ਼ ਨੀਤ ਨਾਲ ਮਿਹਨਤ ਕਰੇ ਨਾ ਤੇ ਇੱਥੇ ਸਭ ਕੁਝ ਆ। ਜੇ ਤੁਸੀਂ ਮਿਹਨਤੀ ਨਹੀਂ ਹੈਗੇ ਤੇ ਵਿਦੇਸ਼ ਜਾ ਕੇ ਵੀ ਤੁਸੀਂ ਉਵੇਂ ਦੇ ਹੀ ਰਹਿਣਾ ਜਿਵੇਂ ਦੇ ਇੱਥੇ ਹੋ, ਕਿਉਂਕਿ ਮਿਹਨਤ ਤਾਂ ਉੱਥੇ ਵੀ ਕਰਨੀ ਪੈਂਦੀ।
ਹਾਂਜੀ ਹਾਂਜੀ, ਮਿਹਨਤ ਤਾਂ ਹਰ ਪਾਸੇ ਕਰਨੀ ਪੈਣੀ।
ਮੇਰੇ ਖਿਆਲ 'ਚ ਤੂੰ ਮਨਪ੍ਰੀਤ ਵੀਰ, ਤੈਨੂੰ ਲੱਗਦਾ ਕਿ ਤੈਨੂੰ ਇੱਥੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ?
ਨਹੀਂ ਨਹੀਂ, ਪੰਜਾਬ ਤੋਂ ਬਾਹਰ ਜਾ ਕੇ ਜ਼ਿਆਦਾ ਮਿਹਨਤ ਕਰਨੀ ਪੈਂਦੀ।
ਹਾਂ,
ਇੱਥੇ ਆਪਾਂ ਉੱਤੇ ਰਹਿ ਕੇ ਸਟਾਫ ਤੋਂ ਕੰਮ ਕਰਾ ਰਹੇ ਹਾਂ।
ਮਤਲਬ ਹੁਣ ਤੁਹਾਡਾ ਆਪਣਾ ਕੰਮ ਇਹ ਆ ਵੀ ਸੁਪਰਵਿਜ਼ਨ ਹੀ ਆ ਸਾਰੀ।
ਹਾਂਜੀ, ਮੇਰੇ ਕੋਲ ਹੁਣ ਤੀਹ ਤੋਂ ਪੈਂਤੀ ਬੰਦੇ ਕੰਮ ਕਰਦੇ ਜੀ।
ਠੀਕ ਹੈ, ਮਤਲਬ ਪੈਂਤੀ ਪਰਿਵਾਰ ਤੁਹਾਡੇ ਸਿਰ ਤੇ ਚੱਲਦੇ ਆ।
ਹਾਂਜੀ, ਸਿਰ ਤੇ ਚੱਲਦੇ ਜੀ,
ਤੇ ਲਓ ਵੀ ਮਿੱਤਰੋ, ਗੱਲ ਇਹ ਵੀ ਨੋਟ ਕਰਨ ਵਾਲੀ ਜੇ ਵੀ ਢਾਈਆਂ ਕਿੱਲਿਆਂ ਦਾ ਮਾਲਕ ਵੀਰ ਕੱਲਾ ਆਪਣਾ ਘਰ ਨਹੀਂ ਚਲਾਉਣ ਡਿਆ, ਨਾਲ ਪੈਂਤੀਆਂ ਬੰਦਿਆਂ ਦਾ ਹੋਰ ਘਰ ਇੱਥੋਂ ਚੱਲਣ ਡਿਆ ਆ। ਤੇ ਜੱਟੋ ਚਿੰਤਾ ਨਾ ਕਰਿਆ ਕਰੋ, ਫਸਲ ਮੇਰੀ ਖਰਾਬ ਹੋ ਗਈ, ਮੇਰਾ ਉਹ ਹੋ ਗਿਆ, ਮੇਰਾ ਜੇ ਹੋ ਗਿਆ, ਮੈਂ ਹੁਣ ਬਾਹਰ ਨੂੰ ਭੱਜ ਜਾਣਾ, ਮੈਂ ਕੰਮ ਛੱਡ ਦੇਣਾ, ਮੈਨੂੰ ਠੇਕੇ ਤੇ ਨਹੀਂ ਬਚਿਆ ਕੁਛ। ਦੇਖੋ ਕੰਮਕਾਰ ਜਿਹੜੇ ਆ ਉਹਨਾਂ 'ਚ ਵਾਧੇ ਘਾਟੇ ਚੱਲਦੇ ਹੀ ਰਹਿੰਦੇ ਆ।
ਚੱਲਦੇ ਰਹਿੰਦੇ ਜੀ।
ਅੱਛਾ ਮਨਪ੍ਰੀਤ, ਇੱਕ ਗੱਲ ਹੋਰ ਨਾਲ ਜੁੜ ਗਈ, ਠੇਕੇ ਤੇ ਵੀ ਪੈਲੀ ਪੂਲੀ ਲੈਂਦੇ ਹੋ?
ਨਹੀਂ, ਠੇਕੇ ਤੇ ਪੈਲੀ ਨਹੀਂ ਲੈਂਦੇ ਜੀ ਆਪਾਂ ਜੀ, ਬਸ ਖੁਦ ਹੀ ਆਪਦੀ ਪੈਲੀ ਕਰਦੇ ਜੀ।
ਅੱਛਾ ਜੀ, ਆਪਦੀ ਪੈਲੀ ਕਰਨੀ ਆ ਤੇ ਬਾਕੀ ਮਸ਼ੀਨਰੀ ਆ।
ਹਾਂਜੀ, ਮਸ਼ੀਨਰੀ ਆ। ਹਾਂਜੀ
ਮਸ਼ੀਨਰੀ ਤੁਹਾਡੀ ਪੂਰਾ ਸਾਲ ਹੀ ਚੱਲਦੀ ਰਹਿੰਦੀ।
ਹਾਂਜੀ, ਪੂਰਾ ਸਾਲ ਹੀ ਚੱਲਦਾ ਰਹਿੰਦਾ ਜੀ ਕੰਮ।
ਤੇ ਵਧੀਆ ਟਰੈਕਟਰ ਤੁਹਾਨੂੰ ਕਿਹੜਾ ਲੱਗਦਾ ਆ?
ਵਧੀਆ ਟਰੈਕਟਰ ਇਸ ਟਾਈਮ ਤਾਂ ਆਪਾਂ ਨੂੰ ਜੌਂਡੀਅਰ ਲਏ, ਜੌਂਡੀਅਰ ਵਧੀਆ ਲੱਗਦੇ।
ਜੌਨ ਡੀਅਰ ਦਾ ਤੁਹਾਨੂੰ?
ਹਾਂ ਹਾਂ, ਪਹਿਲਾਂ ਆਪਣੇ ਕੋਲ ਅਰਜਨ ਸੀਗੇ, ਤੁਹਾਨੂੰ ਪਤਾ ਹੈਗੇ ਆ ਹੁਣ ਵੀ ਆਪਣੇ ਕੋਲ, ਪਰ ਜੇ ਆਪਾਂ ਆਪ ਟਰੈਕਟਰ ਚਲਾਉਣਾ ਜੀ ਖੁਦ, ਉਹ ਜੌਂਡੀਅਰ ਵਧੀਆ ਟਰੈਕਟਰ ਹੈ।
ਹਾਂ, ਖਾਸ ਕਰਕੇ ਜਦੋਂ ਏਸੀ ਵਾਲਾ ਟਰੈਕਟਰ ਚਲਾਉਣਾ ਸ਼ੁਰੂ ਕਰ ਦਈਏ ਨਾ, ਤੇ ਫੇਰ ਤੇ ਦੂਜੇ ਟਰੈਕਟਰ ਤੇ ਬਹਿਣ ਨੂੰ ਜੀ ਨਹੀਂ ਕਰਦਾ ਨਾ।
ਹਾਂਜੀ, ਬਾਕੀ ਆਪਾਂ ਹੁਣ ਕਰਤਾਰ ਲਿਆ, ਇਹਦਾ ਵੇਖਦੇ ਹਾਂ ਕੀ ਅੱਗੇ ਰਿਵਿਊ ਰਿਵਿਊ ਆ ਜੀ ਇਹਦਾ।
ਹਾਂ, ਕਰਤਾਰ ਦੇ ਕੋਲ ਇਹ ਇਹਦੀ ਜਿਹੜੇ ਸੁਪਰ ਸੀਡਰ ਆਪਾਂ ਥੋੜੇ ਦਿਨਾਂ ਤੱਕ ਚੱਲ ਪੈਣੇ ਆਪਣੇ, ਤੇ ਜਦੋਂ ਸੁਪਰ ਸੀਡਰ ਚੱਲਿਆ ਫਿਰ ਕਰਤਾਰ ਦੀ ਵੀਡੀਓ ਜਿਹੜੀ ਲਾਈਵ ਪਰਫਾਰਮੈਂਸ ਹੈ ਜਿਹੜੀ ਖੇਤਾਂ ਦੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਹਾਂਜੀ
ਤੇ ਮਨਪ੍ਰੀਤ ਵੀਰ, ਬਹੁਤ ਵਧੀਆ ਲੱਗਾ ਤੇਰੇ ਨਾਲ ਗੱਲ ਕਰਕੇ।
Thank you.
ਤੇ ਮੈਨੂੰ ਉਮੀਦ ਆ ਕਿ ਜਿਹੜਾ ਭੈਣ ਭਰਾ ਸਾਡੀ ਇਹ ਵੀਡੀਓ ਵੇਖੂਗਾ, ਆਪਣੇ ਬੱਚਿਆਂ ਨੂੰ ਵਿਖਾਊਗਾ ਤੇ ਆਪਣੇ ਭੈਣਾਂ ਭਰਾਵਾਂ ਨਾਲ ਵੀ ਜ਼ਰੂਰ ਸਾਂਝੀ ਕਰੂਗਾ ਕਿ ਕਮਾਈ ਜਿਹੜੀ ਆ ਉਹ ਪੰਜਾਬ 'ਚ ਰਹਿ ਕੇ ਵੀ ਕੀਤੀ ਜਾ ਸਕਦੀ ਆ, ਤਰੱਕੀਆਂ ਇੱਥੇ ਵੀ ਕੀਤੀਆਂ ਜਾ ਸਕਦੀਆਂ। ਜ਼ਰੂਰੀ ਨਹੀਂ ਕਿ ਆਪਾਂ ਆਪਣੀ ਧਰਤੀ ਛੱਡ ਕੇ ਵਿਦੇਸ਼ ਵਿੱਚ ਜਾਣਾ ਆ, ਉੱਥੇ ਜਾ ਕੇ ਅਸੀਂ ਕਿਸੇ ਦੇ ਅਧੀਨ ਕੰਮ ਕਰਨਾ ਤੇ ਇੱਥੇ ਅਸੀਂ ਆਪਣਾ ਸਰਦਾਰੀ ਧੰਦਾ ਚਲਾ ਰਹੇ ਆ। ਤੇ ਢਾਈਆਂ ਕਿੱਲਿਆਂ ਤੋਂ ਜਿਹੜਾ ਇਹ ਬਾਪੂ ਜੀ ਉਹਨਾਂ ਨੂੰ ਪੰਜ ਆਉਂਦੇ ਸੀ, ਗਾੜੀ ਦੋਵਾਂ ਭਰਾਵਾਂ ਨੂੰ ਢਾਈ ਢਾਈ ਆਏ, ਤੇ ਆਪਾਂ ਢਾਈ ਕਿੱਲੇ ਦਾ ਮਾਲਕ ਮਨਪ੍ਰੀਤ ਸਿੰਘ, ਇਹਦੇ ਨਾਲ ਗੱਲਬਾਤ ਕੀਤੀ ਆ। ਤੇ ਇਸ ਵੇਲੇ ਜੇ ਚਾਵੇ ਤੇ ਇੱਕ ਦਿਨ ਚ ਭਾਵੇਂ ਢਾਈ ਕਿੱਲੇ ਲੈ ਲੇ, ਮਾਲਕ ਨੇ ਕਿਰਪਾ ਕੀਤੀ ਆ। ਤੇ ਵੀਡੀਓ ਆਸੇ-ਪਾਸੇ ਭੈਣਾਂ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ, ਚੰਗੀ ਲੱਗੇ ਕਮੈਂਟ ਕਰਿਓ, ਲਾਈਕ ਕਰਿਓ। ਤੇ ਮਨਪ੍ਰੀਤ ਵੀਰ, ਬਹੁਤ ਬਹੁਤ ਵਧਾਈਆਂ ਤੈਨੂੰ ਭਰਾ, ਸਾਰੇ ਤਾਮਝਾਮ ਦੀਆਂ, ਨਵੇਂ ਟਰੈਕਟਰ ਦੀਆਂ ਵੀ।
ਸੋਨੂੰ ਜੀ। ਸੋਨੂੰ ਜੀ।
ਮਾਲਕ ਹੋਰ ਜ਼ਿਆਦਾ ਤਰੱਕੀ ਬਖਸ਼ੇ।
ਹਾਂਜੀ।
ਤੇ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।